ਕਹੋ ਜੀ।
ਜਿਹੜੀ ਮੰਨੇ ਉਹ ਖੱਟੜ ਸਰਕਾਰ ਨੂੰ ਵੋਟਾਂ ਪਾ ਕੇ ਲੋਕਾਂ ਨੂੰ ਬਣਾਇਆ, ਮੋਦੀ ਨੂੰ ਬਣਾਇਆ, ਉਹ ਸਾਡੇ ਜ਼ੁਲਮ ਢਹਿ ਰਹੇ ਹੈ। ਸਾਰੇ ਮੀਡੀਆ ਨੂੰ ਬੇਨਤੀ ਕਰਦੇ ਆ, ਜਿਤਨਾ ਮੀਡੀਆ ਸਾਰਾ ਮੋਦੀ ਨੂੰ ਜਾ ਕੇ ਪੁੱਛੋ ਵੀ ਪੰਜਾਬ ਹਰਿਆਣੇ ਦੇ ਲੋਕਾਂ ਦਾ ਕਸੂਰ ਕੀ ਹੈ, ਸਾਰੇ ਦੇਸ਼ ਦਾ ਢਿੱਡ ਭਰ ਰਹੇ ਹੈ।
ਪਤਾ ਕੀ ਹੈ, ਕਹਿੰਦੇ ਖੱਟੜ ਇੱਧਰ ਫੱਟੜ ਕਰੀ ਜਾਂਦਾ।
ਨਹੀਂ, ਫੱਟੜ ਤਾਂ ਹੈ ਹੀ ਹੈ, ਉਹ ਫੱਟੜ ਤਾਂ ਹੋ ਜਾਏਗਾ, ਹੁਣ ਨਹੀਂ ਹੋਇਆ ਤਾਂ।
ਪਰ ਹੌਸਲੇ ਫੱਟੜ ਨਹੀਂ ਕਰ ਸਕਦੇ।
ਇੱਕ ਗੱਲ ਹੋਰ ਹੈ ਵੀਰ,
ਉਹ ਕੁਝ ਨਹੀਂ ਕਰ ਸਕਦਾ।
ਜਿਵੇਂ ਮਤਲਬ ਸਾਡੇ ਲੋਕਾਂ ਨਾਲ ਇਹ ਉਹ ਕਰ ਰਿਹਾ, ਗੋਲੇ ਕਰਵਾ ਰਿਹਾ ਉਹ, ਫਿਰ ਖੱਟਰ ਪੰਜਾਬ ਵੜ ਕੇ ਵੀ ਦਿਖਾਵੇ, ਪੰਜਾਬ ਆ ਕੇ ਵੀ ਦਿਖਾਵੇ, ਫਿਰ ਲੋਕ ਅਸੀਂ ਬਤਾਵਾਂਗੇ ਕਿ ਕਿਵੇਂ ਆਓ ਕਰੀਏ ਕਰਦੇ ਆ।
ਇਹ ਦੇਸ਼ ਦੇ ਲੋਕਾਂ ਨਾਲ ਧੋਖਾ ਕਰ ਰਹੀ ਹੈ।
ਪਰ ਦੁੱਖ ਤਾਂ ਲੱਗਦਾ ਨਾ ਬਾਈ।
ਦੁੱਖ ਸਾਰਿਆਂ ਨੂੰ ਲੱਗਦਾ ਬਾਈ। ਸਾਡੇ 10-12 ਬੰਦੇ ਫੱਟੜ ਕਰੇ ਪਰੇ ਰਾਜਪੁਰੇ ਹਸਪੀਟਲ 'ਚ 10-12, ਕਿਸੇ ਦਾ ਅੱਖ ਚਲੀ ਗਈ, ਕਿਸੇ ਦਾ ਲੱਤ, ਕਿਸੇ ਦੇ ਬਾਂਹ, ਸਾਰੇ ਫੱਟੜ ਕਰੇ ਵੇ 10-12 ਬੰਦੇ। ਇਹ ਗੋਲੀਆਂ ਵੀ ਚਲਾਈਆਂ ਇਹਨਾਂ ਨੇ ਪਰਸੋਂ।
ਦੇਖੋ, ਉਹ ਕਹਿੰਦੇ ਆ ਕਿ ਰੂਲ ਹਵਾਈ ਫਾਇਰ ਕਰ ਸਕਦੇ ਆ, ਪਰ ਇਹਨਾਂ ਨੇ ਸਿੱਧੀਆਂ ਚਲਾਈਆਂ।
ਬਾਈ, ਪਰਸੋਂ ਗੋਲੀਆਂ ਵੀ ਚਲਾਈਆਂ, ਇੱਕ ਬੰਦੇ ਦੇ ਕੰਨ ਦੇ ਮੂਹਰੇ ਨੂੰ ਲੰਘੀ ਗੋਲੀ, ਲੱਗੀ ਉਹਦੇ ਕੰਨ ਤੇ।
ਸਿੱਧੀਆਂ ਚਲਾਈਆਂ ਜੀ। ਇੱਕ ਫੌਜੀ ਭਰਾ ਨੇ ਦੱਸਿਆ ਵੀ ਗੋਲੀਆਂ ਨੇ ਕਹਾ ਪੱਕੀ ਗੋਲੀਆਂ RS ਕੀ ਬੜੀ ਤੋਂ ਗੰਨਾਂ ਦੀ ਗੋਲੀਆਂ ਜੀ। ਇਹ ਨਹੀਂ ਪਲਾਸਟਿਕ ਦੀ ਗੋਲੀਆਂ, ਇਹ ਨੇ ਪੱਕੀ ਪਿੱਤਲ ਦੀ ਗੋਲੀਆਂ ਜਿਹੜੀ।
ਅੱਛਾ, ਉਹ ਜਿਹੜੀ ਗੋਲੀ ਆ 1.5 ਇੰਚ ਦੀ ਮਾਰ ਕਰਦੀ ਆ, 1.5 ਇੰਚ ਦੀ ਮਾਰ।
ਹਾਂਜੀ ਹਾਂ, 1.5 ਇੰਚ।
15 ਬੋਰ ਦੀ ਸੀ ਬਾਈ, ਉਹ ਚੱਕੀ ਪਰਲੇ ਪਾਸੇ ਉੱਥੇ ਦਿਖਾਈ ਸੀ, 15 ਬੋਰ ਦੀ ਸੀ, 15 ਬੋਰ ਦੀ ਉਹ ਜਿਹੜੀ ਉਹ ਗੋਲੀ ਸੀ 15 ਬੋਰ ਦੀ ਸੀ ਉਹ ਜਿਹੜੀ ਲੱਗੀ ਬਾਈ ਨੂੰ।
ਬੜੀ।
ਹੁਣ ਕੀ ਸੋਚ ਕਹਿੰਦੀ ਆ, ਹੁਣ ਆਗੂ ਕੀ ਕਹਿੰਦੇ ਆ?
ਇਹ ਤਾਂ ਸਾਡੀ ਆਪਣਾ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਚੱਲ ਰਹੀ ਹੈ ਬਾਈ, ਉਹ ਕਹਿੰਦੇ ਵੀ ਸ਼ਾਂਤਮਈ ਧਰਨਾ ਦਿਓ, ਠੀਕ ਹੈ, ਬਾਕੀ ਮੀਟਿੰਗ ਤੋਂ ਬਾਅਦ ਦੇਖਦੇ ਹਾਂ ਵੀ ਕੀ ਬਣਦਾ।
ਉਹੀ 2020 ਵਾਲੀ ਗੱਲ ਹੈ, ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰ ਰਹੇ ਆ।
ਬਸ ਬਸ, ਅਸੀਂ ਤਾਂ ਸ਼ਾਂਤਮਈ ਨਾਲ ਬਾਈ ਧਰਨਾ ਦੇ ਰਹੇ ਆਪਣਾ, ਠੀਕ ਨਹੀਂ? ਬਾਕੀ ਇਹ ਜਿਵੇਂ ਜ਼ਬਰ ਜ਼ੁਲਮ ਕਰ ਰਹੇ, ਕਰਦੇ ਇਹਨਾਂ ਨੂੰ, ਕੋਈ ਚੱਕਰ ਨਹੀਂ।
ਪਰ ਇੱਕ ਗੱਲ ਜ਼ਰੂਰ ਹੈ ਕਿ ਆਪਾਂ ਪਛਾਣਨਾ ਦੁਸ਼ਮਣ ਕੌਣ ਹੈ। ਕੋਈ ਸਾਨੂੰ ਗਲਤ ਫੀਡ ਕਰਕੇ ਉਕਸਾ ਕੇ ਉਧਰ ਲੈ ਜਾਵੇ, ਜਦ ਤੱਕ ਆਗੂ ਕੁਛ ਨਹੀਂ ਕਹਿੰਦੇ, ਸਾਨੂੰ ਜਾਬਤੇ 'ਚ ਰਹਿਣਾ ਪੈਣਾ।
ਹਾਂਜੀ ਹਾਂਜੀ, ਇਹ ਤਾਂ ਬਾਈ ਉਹ ਵੀ ਹੈਗਾ ਜਿਹੜਾ ਆਪਣੇ ਇਹ ਹਰਿਆਣੇ ਵਾਲੇ ਆ, ਇਹ ਵੀ ਆਪਣੇ ਭਰਾ ਆ, ਪਰ ਜਿਵੇਂ ਮਤਲਬ ਇਹ ਗੋਲੀਆਂ ਚਲਾ ਰਹੇ ਆ, ਉਹਨਾਂ ਦਾ ਉਹ ਕਰ ਰਹੇ ਆ, ਇਹ ਦੇਖ ਨਹੀਂ ਰਹੇ ਵੀ ਇਹਦੇ ਵਿੱਚ ਬਜ਼ੁਰਗਾਂ ਦਾ ਵੀ ਚੋਟ ਸੱਟ ਲੱਗ ਰਹੀ ਆ।
ਪੈਰਾਮਿਲਟਰੀ ਫੋਰਸ ਲੱਗੀ ਨਾ ਜੀ,
ਹਾਂਜੀ ਹਾਂਜੀ, ਇਹਨਾਂ ਦੇ ਵੀ ਬਜ਼ੁਰਗਾਂ ਦਾ ਵੀ ਚੋਟਾਂ ਲੱਗ ਰਹੀਆਂ, ਹੋਰਾਂ ਦਾ ਵੀ ਚੋਟਾਂ ਲੱਗ ਰਹੀਆਂ, ਪਰ ਇਹ ਦੇਖਦੇ ਨਹੀਂ, ਦਇਆ ਨਹੀਂ ਆ ਰਹੀ ਇਹਨਾਂ ਨੂੰ ਵੀ ਇਹਨਾਂ ਦਾ ਚੋਟਾਂ ਲੱਗ ਰਹੀਆਂ ਬਾਈ। ਹੈਂ,
ਇਹ ਇਕੱਲਾ ਹਰਿਆਣਾ ਪੰਜਾਬ ਨਹੀਂ, ਸਾਰਾ ਹਿੰਦੁਸਤਾਨ ਦਾ ਕਿਸਾਨ ਇਸ ਗੱਲ ਤੇ ਖੜਦਾ ਵੀ ਸਾਡੇ ਨਾਲ ਧੱਕਾ ਹੋ ਰਿਹਾ, ਮਿਲਣਾ ਚਾਹੀਦਾ।
ਧੱਕਾ ਬਹੁਤ ਹੋ ਰਿਹਾ ਜੀ।
ਹਾਂਜੀ, ਅਗਲਿਆਂ ਦਾ ਹੱਕ ਕਿਸਾਨਾਂ ਨਾਲ ਮਿਲਣਾ ਚਾਹੀਦਾ, ਸਾਰੀ ਬਰਾਦਰੀ ਦਾ ਹੱਕ ਮਿਲਣਾ ਚਾਹੀਦਾ। ਮਿਹਨਤ ਕਰਕੇ ਖੇਤੀ ਕਰਦੇ ਆ।
ਕਿਉਂ ਤੜਫ ਰਿਹਾ ਕਿ ਜੇ ਤੁਸੀਂ ਸਵਾਮੀਨਾਥਨ ਜੀ ਨੂੰ ਭਾਰਤ ਰਤਨ ਦੇ ਰਹੇ ਹੋ ਤਾਂ ਉਹਨਾਂ ਦਾ ਫਾਰਮੂਲਾ ਵੀ ਲਾਗੂ ਕਰ ਦਿਓ।
ਇਹ ਤਾਂ ਸਹੀ ਗੱਲ ਹੈ ਬਾਈ। ਪਤਾ ਚੱਕਰ ਕਿਆ, ਇਹ ਕਿਸਾਨ ਦੀ ਆਪਣੀ ਜ਼ਮੀਨ ਹੈ, ਸਾਰਾ ਕੁਝ ਹੈ, ਪਰ ਫਿਰ ਵੀ ਇਹ ਸਾਨੂੰ ਮਤਲਬ ਜੀਣ ਨਹੀਂ ਦੇ ਰਿਹਾ ਮੋਦੀ। ਕਦੇ ਕੋਈ ਰੂਲ ਕਰ ਦਿੰਦਾ, ਕਦੇ ਨੋਟਬੰਦੀ ਕਰ ਦਿੰਦਾ, ਕਦੇ ਕੁਝ ਕਰ ਦਿੰਦਾ, ਸਾਨੂੰ ਤਾਂ ਬਾਅਦ ਚ ਪਤਾ ਲੱਗਦਾ ਵੀ ਇਹਨੇ ਆਹ ਕਰਤਾ।
ਬੰਦਾ ਜਦੋਂ ਪੈਰਾਂ ਤੇ ਆਉਂਦਾ ਫੇਰ ਹਿੱਲ ਜਾਂਦਾ।
ਮੈਂ ਕੋਈ ਸਾਡੇ ਬਾਈਆਂ ਨੇ ਕੁਝ ਨਹੀਂ ਉਹਦੇ ਕੋਈ ਗੋਲਾ ਸੁੱਟਿਆ, ਸਾਡੇ ਕੋਲ ਕੀ ਹੈ? ਅਸੀਂ ਸ਼ਾਂਤਮਈ ਧਰਨਾ ਦੇ ਰਹੇ ਬਾਈ, ਹੌਸਲਾ।
ਸਿਰਫ ਹੌਸਲਾ ਹੋਰ।
ਸਿੰਘ ਮੈਂ ਆਹੀ ਕਹਿਣਾ ਚਾਹੁੰਦਾ, ਮੋਦੀ ਸਾਹਿਬ, ਤੁਸੀਂ ਜੋ ਕਰ ਰਹੇ ਹੋ ਆ ਬਹੁਤ ਗਲਤ ਕਰ ਰਹੇ ਹੋ ਜੀ। ਅਸੀਂ ਤਾਂ ਇੱਕ ਕਿਸਾਨ ਹੈ। ਕਦੇ ਤੁਸੀਂ ਕਿਸਾਨਾਂ ਦੇ ਬਿੱਲ ਲਾਗੂ ਕਰਦੇ ਹੋ, ਕਦੇ ਡਰਾਈਵਰਾਂ ਦੇ 7 ਲੱਖ ਰੁਪਏ ਜੁਰਮਾਨਾ, 10 ਸਾਲ ਦੀ ਸਜ਼ਾ। ਜਿਹੜਾ ਗਰੀਬ ਡਰਾਈਵਰ ਹੈ, ਆਪਣਾ ਭਾਈ ਹੈ ਡਰਾਈਵਰ, ਉਹ ਕਿੱਥੇ ਜਾਏਗਾ ਜੀ? ਉਹ 10-15 ਹਜ਼ਾਰ ਦੀ ਨੌਕਰੀ ਕਰਦਾ ਜੀ, ਉਹ ਕਿੱਥੋਂ ਲਿਆ ਕੇ ਦੂੰਗਾ ਜੀ ਮੋਦੀ ਸਾਹਿਬ ਤੁਹਾਨੂੰ ਪੈਸੇ? ਆਹ ਦੱਸੋ ਜੀ ਤੁਹਾਨੂੰ ਪਹਿਲਾਂ। ਤੇ ਕਿਸਾਨਾਂ ਨੂੰ ਕਿਉਂ ਰੋਕ ਰਹੇ ਹੋ ਤੁਸੀਂ? ਆਹ ਤਾਂ ਜਿਹੜੀਆਂ ਤੁਸੀਂ ਗੱਲ ਕਰਦੇ ਹੋ, ਆਹ ਚੱਜ ਦੀ ਕੋਈ ਗੱਲ ਕਰੋ।
ਕਿਸਾਨ ਹੱਲਾ ਗੁੱਲਾ ਥੋੜੇ ਕਰਨ ਜਾ ਰਹੇ ਆ।
ਕਿਸਾਨ ਤਾਂ ਆਪਣੇ ਹੱਕ ਪਿੱਛੇ ਜਾ ਰਹੇ ਜੀ।
ਅੱਛਾ, ਜੇ ਰਾਹ ਨਾ ਰੋਕਦੇ, ਕਿਸਾਨਾਂ ਨੇ ਕਿਸੇ ਨੂੰ ਨੁਕਸਾਨ ਥੋੜੇ ਪਹੁੰਚਾਉਣਾ ਸੀ,
ਹਾਂਜੀ, ਨਾ ਜੀ ਨਾ, ਕਿਸਾਨਾਂ ਨੇ ਕਿਉਂ ਨੁਕਸਾਨ ਪਹੁੰਚਾਉਣਾ ਜੀ ਕਿਸੇ ਨੂੰ? ਹੁਣ ਆਮ ਜਨਤਾ ਜਿਹੜੀ ਜੀ ਕਿੰਨੀ ਪਰੇਸ਼ਾਨ ਹੋ ਰਹੀ ਹੈ।
ਸ਼ਾਂਤਮਈ ਜਾਣਾ ਸੀ।
ਜਿਹੜੇ ਬੰਦੇ ਨੂੰ ਦਿੱਲੀ ਜਾਣਾ, ਉਹ ਕਿਵੇਂ ਜਾ ਰਿਹਾ ਹੋਊਗਾ ਜੀ? ਤੰਗ ਹੋ ਕੇ ਜਾ ਰਿਹਾ ਜੀ ਉਹ ਵੀ ਦਿੱਲੀ।
ਤੇ ਪਰ ਉਹ ਰਾਹ ਕਿਸਾਨਾਂ ਨੇ ਤਾਂ ਨਹੀਂ ਰੋਕਿਆ।
ਕਿਸਾਨਾਂ ਨੇ ਨਹੀਂ ਰੋਕਿਆ ਜੀ, ਇਹਨਾਂ ਨੇ ਆਪੇ ਬੈਰੀਕੇਡ ਲਾਏ ਨੇ ਜੀ। ਪਹਿਲਾਂ ਪਹਿਲ ਮੋਦੀ ਨੇ ਕਰੀ ਹੈ ਜੀ। ਅਸੀਂ ਤਾਂ ਤਰੀਕ ਦਿੱਤੀ ਸੀਗੀ 13 ਤਰੀਕ ਨੂੰ ਅਸੀਂ ਦਿੱਲੀ ਕੂਚ ਕਰਾਂਗੇ, ਪਰ ਮੋਦੀ ਨੇ ਪਹਿਲਾਂ ਹੀ ਤਿਆਰੀ ਕਰ ਲਈ ਸੀ।
ਕਿਸਾਨਾਂ ਨੇ ਤਾਂ ਬੰਦ ਨਹੀਂ ਕਰਿਆ ਹੈ ਜੀ, ਕਿਸਾਨ ਨੇ ਬੰਦ ਨਹੀਂ ਕਰਿਆ, ਇਹ ਬੰਦ ਇਹਨਾਂ ਨੇ ਆਪ ਬੰਦ ਕਰਿਆ ਹੋਇਆ।
ਮੈਂ ਉਹੀ ਕਹਿਣਾ ਕਿ
ਕਿਸਾਨਾਂ ਨੇ ਕਿੱਥੇ ਬੰਦ ਕਰਿਆ ਹੋਇਆ ਜੀ? ਕਿਸਾਨ ਤਾਂ ਦਿੱਲੀ ਤਾਂ ਹੁਣ ਸਾਰਿਆਂ ਦੀ ਸਾਂਝੀ ਹੈ। ਆਪਾਂ ਨੇ ਤਾਂ ਬੰਦ ਨਹੀਂ ਕਰਿਆ ਹੋਇਆ, ਬੰਦ ਤਾਂ ਪੁਲਿਸ ਨੇ ਕੀਤਾ ਹੋਇਆ, ਆਪਾਂ ਨੂੰ ਦਿਖੇ ਰਿਹਾ ਯਾਰ।
ਦੇਖੋ ਪਤਾ ਕੀ ਗੱਲ ਹੈ ਬਾਈ ਜੀ, ਆਪਾਂ ਵੀ ਸੱਚਾਈ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਹੁਣ ਕੰਧ ਮੈਂ ਹਾਂ,
ਲੋਕ ਜਿਹੜੇ ਇੱਥੇ ਨਹੀਂ ਪਹੁੰਚੇ ਉਹਨਾਂ ਨੂੰ ਪਤਾ ਲੱਗੇ ਕਿ ਧੱਕਾ ਕਿੰਨਾ ਹੋ ਰਿਹਾ।
ਅਸੀਂ ਕਹਿੰਦੇ ਆ, ਤੁਹਾਡੇ ਥਰੂ ਕਹਿੰਦੇ ਵੀ ਜਿਹੜੇ ਵੀਰ ਘਰਾਂ ਬੈਠੇ ਆ ਭਾਈ ਆਜੋ, ਸਮਾਂ ਦੇਖੀਦਾ ਹੁੰਦਾ। ਹੁਣ ਜੇ ਇਕੱਠੇ ਹੋਵੋਗੇ ਤਾਂ ਆਪਾਂ ਵੀ ਇਕੱਠੇ ਹੋ ਕੇ ਆਪਾਂ ਆਹ ਜਿੱਤ ਲਈਏ।
ਇਹ ਵੇਲਾ ਇਕੱਠੇ ਹੋਣ ਦਾ
ਹਾਂ ਵੀ ਹੁਣ ਇਕੱਠੇ ਹੋ ਜਾਓ।
ਹਜੇ ਤਾਂ ਆਗੂਆਂ ਦੀ ਵੇਟ ਕਰ ਰਹੇ ਆ, ਜਾਂ ਉਹਨਾਂ ਨੇ ਖੁੱਲ ਦੇ, ਹਾਂ, ਜਾਂ ਖੁੱਲ ਦੇਤੀ ਉਹਨਾਂ ਨੇ ਨਾ।
5 ਵਜੇ ਦੀ ਮੀਟਿੰਗ ਤੋਂ ਬਾਅਦ।
5 ਮਿੰਟ ਦਾ ਕੰਮ ਆ,
ਨਾ ਨਾ, ਮੈਂ ਨਹੀਂ
ਹਾਂ,
5 ਮਿੰਟ ਦਾ ਕੰਮ ਹੈ।
ਬੰਬ ਸੰਭਣੇ ਵਾਲੇ ਆ।
ਉਹ ਸਾਹਮਣੇ ਵੀ ਆਪਣੇ ਹੀ ਬੰਦੇ ਆ, ਉਹ ਵੀ ਮਾਮਾ ਦੇ ਪੁੱਤਾਂ।
ਇਹ ਤਾਂ ਖੇਤਾਂ 'ਚ ਨੂੰ ਲੰਘ ਜਾਣਾ ਲੋਕਾਂ ਨੇ। ਅਸੀਂ ਕਿਹੜੇ ਬੂਟ ਪਾ ਉਹ ਆ, ਅਸੀਂ ਤਾਂ ਬੂਟ ਖੋਲ ਕੇ ਆਪਣਾ ਮੋਢਿਆਂ 'ਪਰ ਰੱਖ ਕੇ ਲੰਘ ਜਾਂਗੇ, ਖੇਤਾਂ 'ਚ ਨੂੰ ਲੰਘ ਜਾਣਾ।
ਤਿਆਰੀ ਕਰਕੇ ਆਏ ਆ ਪੂਰੀ, ਹੈਲਮਟ ਹੁਲਮਟ ਲਟਰ ਪਟਰ ਸਾਰਾ ਕੁਝ ਪਿਆ, ਟਿਕਾਣੇ ਰੱਖਿਆ ਪਿਆ।
ਰਾਸ਼ਨ ਵੀ ਰੱਖਿਆ, ਰਾਸ਼ਨ
ਹੈਂ?
ਸਭ ਕੁਝ ਹੈ ਜੀ,
ਰਾਸ਼ਨ ਵਾਧੂ।
ਵੀ ਪੂਰਾ।
ਸਭ ਕੁਝ ਹੈ, ਪੱਖੇ, ਸਭ ਕੁਝ, ਲਾਲ ਮਿਰਚਾਂ ਤੱਕ
ਰਾਸ਼ਨ ਦਾ ਮੁੱਕਦਾ ਨਹੀਂ।
ਹਲੇ ਤਾਂ ਨਾ ਛੋਟੇ ਵੀਰ, ਹਲੇ ਤਾਂ ਨਾ ਆਹ ਬਾਰਡਰ ਪਾਰ ਹੋਣ ਦੇ
ਲੈ ਕੇ ਆਏ, ਲਾਲ ਮਿਰਚਾਂ ਵੀ ਪਾ ਦੇਣੀਆਂ।
ਸਾਡੀ
ਹਰਿਆਣੇ ਦੇ ਵਿੱਚ ਇੰਨੀਆਂ ਟਰਾਲੀਆਂ ਤਿਆਰ ਖੜੀਆਂ, ਰਾਸ਼ਨ ਤਿਆਰ ਕਰੀ ਬੈਠੇ ਆ, ਉਹ ਤਿਆਰੀ ਆ ਪੂਰੀ।
ਸਾਡੀ 2% ਸਿੱਖੀ ਆ, ਧੱਕ ਪਾਈ ਪਈ ਆ ਪੂਰੀ ਇੰਡੀਆ ਦੇ ਵਿੱਚ, ਜਿੱਥੇ ਦੇਖੋ ਲੰਗਰ ਚੱਲੂਗਾ ਜਿਸ ਦਿਨ ਸਾਡਾ ਰਾਜ ਆ ਗਿਆ।
ਦੇਖੋ ਫਰਕ ਪਤਾ ਕੀ ਹੈ ਜੀ, ਉਹ ਨਾਕੇ ਲਾ ਕੇ ਰੋਕਦੇ, ਆਪਾਂ ਨਾਕੇ ਲਾ ਕੇ ਲੰਗਰ ਛਕਾਈਦਾ।
ਹਾਂ,
ਔਰ ਇਹ ਵੀ ਕਹੀਦਾ ਗੁਰ ਕੀ ਪਿਆਰੀ ਸਾਧ ਸੰਗਤ ਰੋਕ ਕੇ ਜਾਣਾ
ਹਾਂ,
ਅਸੀਂ ਕੱਲ ਵੀ ਪੁੱਛਿਆ ਉਹਨਾਂ ਨੂੰ
ਜੀ।
ਉਹ ਰੋਕ ਰਹੇ ਆ, ਆਪਾਂ ਨਾਕੇ ਲਾ ਕੇ ਲੰਗਰ ਛਕਾ ਰਹੇ ਆ ਉਰੇ।
ਵੀ ਤੁਸੀਂ ਨਾਸ਼ਤਾ ਕਰ ਲਿਆ ਕਿ ਨਹੀਂ ਕਰਿਆ, ਉਹ ਕਹਿੰਦੇ ਕਰ ਲਿਆ।
ਕੱਲ ਇੱਕ ਵੀਡੀਓ ਵੀ ਆਈ ਸੀ, ਉਹ ਕਹਿੰਦਾ ਪਹਿਲਾਂ ਤੁਹਾਨੂੰ ਲੰਗਰ ਖਿਲਾਵਾਂਗੇ, ਫਿਰ ਬੈਰੀਕੇਡ ਪੱਟ ਕੇ ਜਾਵਾਂਗੇ।
ਮੈਂ ਤੁਹਾਨੂੰ ਦੱਸਦਾ, ਇਹਨਾਂ ਦਾ 5 ਲੱਖ ਦਾ ਡਰੇਨ ਅਸੀਂ 5 ਰੁਪਏ ਦੇ ਪਤੰਗ ਨਾਲ ਸਿੱਟ ਲਿਆ, ਹੋਰ ਦੱਸ ਕਿਆ ਕਰੂੰਗੇ? ਹੋਰ ਸਾਡੀ ਇਹ ਤੋਂ ਵੱਡੀ ਜਿੱਤ ਕੀ ਹੈ?
ਇਹ ਫੇਰ ਮਹਾਰਾਜ ਦੀ ਕਲਾ ਹੀ ਵਰਤਦੀ ਹੈ ਨਾ,
ਮਹਾਰਾਜ ਦੀ ਕਲਾ ਵਰਤ ਰਹੀ ਹੈ ਇਹ
ਉੱਪਰ ਵਾਲੇ ਦੀ ਕਿਰਪਾ ਉੱਪਰ ਜੀ, ਬਿਲਕੁਲ।
ਇਹ ਉਹੀ ਸਾਡੇ ਨਾਲ ਹੈ। ਔਰ ਅਸੀਂ ਤਾਂ ਬਸ ਇਹੀ ਅਰਦਾਸ ਕਰਦੇ ਕੋਈ ਜਾਨੀ ਨੁਕਸਾਨ ਨਾ ਹੋਵੇ,
ਹਾਂ,
ਬਸ।
ਕਿਉਂਕਿ ਪਹਿਲਾਂ ਜਿਹੜੇ ਸਾਡੇ 700 ਸ਼ਹੀਦ ਹੋਏ ਉਹ ਘਾਟਾ ਪੂਰਾ ਨਹੀਂ ਹੁੰਦਾ।
ਬਸ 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 ਯਹੀ ਹੈ।
ਕੋਈ ਜਾਨੀ ਨੁਕਸਾਨ ਨਾ ਹੋਵੇ। ਸਰਕਾਰਾਂ ਤੱਕ ਇਹੀ ਮੈਸੇਜ ਆ ਕਿ ਗੱਲ ਨੂੰ ਸਮਝੋ।
ਮੋਦੀ ਦੀ ਯਾਰ ਖੱਟੜ ਦੀ ਇੱਕ ਗੱਲ ਆ, ਇਹ ਗੱਲ ਆ।
ਵੀ ਕਿਸੇ ਤਰੀਕੇ ਨਿਬੇੜ ਲੈਣੇ ਇਸ ਨੂੰ ਵੀ ਨਾ ਪਰੇਸ਼ਾਨ ਕਰਨ।
ਹਾਂ, ਨੁਕਸਾਨ ਨਾ ਹੋਵੇ।
ਅਸੀਂ ਕੋਈ ਵਿਹਲੇ ਥੋੜੀ ਆ ਯਾਰ,
ਜੇ ਇੱਥੇ ਹੀ ਨਿਬੜ ਜੂਗਾ
ਖੱਟੜ ਸਾਹਿਬ ਨੂੰ ਇੱਕ
ਸਾਰੇ ਲੋਕ।
ਚੰਗੀ ਗੱਲ ਆ, ਨੁਕਸਾਨ ਹੋਊਗਾ ਸਰਕਾਰ ਦਾ ਵੀ ਹੋਣਾ, ਸਾਡਾ ਵੀ ਨੁਕਸਾਨ ਹੋਣਾ, ਠੀਕ ਨਹੀਂ?
ਗੱਲ ਹੋਰ ਕਹਿਣਾ, ਖੱਟੜ ਸਾਹਿਬ ਨੂੰ ਇੱਕੇ ਗੱਲ ਹੋਰ ਕਹਿਣਾ ਚਾਹੁੰਦਾ, ਹਰਿਆਣਾ ਵੀ ਪੰਜਾਬ ਚੋਂ ਨਿਕਲਿਆ ਹੋਇਆ ਜੀ। ਆ ਇੱਕੇ ਭਰਾ ਜੀ, ਨਿੱਕਾ ਭਰਾ ਹਰਿਆਣਾ ਸਾਡਾ, ਸਾਨੂੰ ਰੋਕ ਕੇ ਕੀ ਕਰ ਲਓਗੇ ਖੱਟੜ ਸਾਹਿਬ?
ਇੱਕੇ ਭਰਾ ਇਹ
ਮੈਂ ਦੱਸਦਾ, ਮੈਂ ਨਾ ਹਰਿਆਣੇ ਤੋਂ ਹੀ ਆ ਜੀ।
ਅੱਛਾ ਜੀ,
ਸਾਡੀਆਂ ਟਰਾਲੀਆਂ ਇੰਨੀਆਂ ਕਾਇਮ ਖੜੀਆਂ ਨਾ ਗਾਹਾਂ, ਇੱਕ ਵਾਰ ਸਾਨੂੰ ਇੱਥੋਂ ਡਿਸੀਜਨ ਮਿਲ ਜਵੇ, ਡਿਸੀਜਨ
ਪੀਟੀਓ ਵਾਲੀਆਂ ਟਰਾਲੀਆਂ ਜਿਹੜੀਆਂ ਪੀਟੀਓ ਹਿੱਸੇ ਵਾਲੀਆਂ, ਜੇ ਉਹਨੂੰ ਪਾ ਦੇਣਾ ਪੁਲ ਨੂੰ, ਪੁਲੇ ਚੱਕ ਕੇ ਇੱਥੇ ਲਿਆਣਾ ਸੀ।
ਸਾਨੂੰ ਡਿਸੀਜਨ ਮਿਲ ਜਵੇ ਉਰੇ ਤੇ ਇੱਕ ਵਾਰ।
ਚਲੋ ਜਦ ਤੱਕ ਆਗੂ ਕਹਿੰਦੇ ਆਪਾਂ ਜਾਬਤੇ 'ਚ ਰਹਿਣਾ, ਜਦ ਤੱਕ
ਹਾਂ, ਜਾਬਤੇ ਚ ਨਾ, ਮੈਂ ਤਾਂ ਵੈਸੇ ਵੀ ਕਹਿੰਦਾ ਜਾਬਤੇ ਚ ਰਹਿ ਕੇ ਹੀ ਜਾਣਾ ਚਾਹੀਦਾ।
ਬਸ ਆਰਾਮ ਨਾਲ ਜਾਣਾ,
ਜੀ ਆਪਾਂ ਅੰਦੋਲਨ ਖਰਾਬ ਨਹੀਂ ਕਰਨਾ, ਜਿੱਦਾਂ ਆਗੂ ਕਹਿੰਦੇ ਆ ਉਦਾਂ ਹੀ ਕਰਨਾ।
ਨਾ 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 ਨਾ, ਝਗੜਾ ਨਹੀਂ।
ਬਸ ਉਦਾਂ ਹੀ ਚੱਲਣਾ ਜੀ, ਸ਼ਾਂਤਮਈ ਨਾਲ ਚੱਲਣਾ।
ਬਾਕੀ ਪੰਜਾਬੀ ਹੌਸਲਾ ਤਾਂ ਇਦਾਂ ਦਾ ਕਿ ਪਹਾੜ ਵੀ ਤੋਲ ਦਿੰਦੇ ਆ ਪੰਜਾਬੀ, ਹੈਨਾ।
ਹਾਂਜੀ ਹਾਂ।
ਬਾਕੀ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ ਜੀ।
ਬਾਕੀ ਤੁਹਾਡੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟੀਵੀ ਤੇ ਉਹ ਮਤਲਬ ਕਿ ਕਰ ਰਹੇ ਆ, ਬਾਕੀ ਦਾ ਟੀਵੀ ਟੂਵੀ ਵਾਲੇ ਭੱਜ ਗਏ, ਤੁਸੀਂ ਉਹ ਕਰ ਰਹੇ ਆ ਕਵਰ।
ਕਵਰ ਕਰ
ਤੁਹਾਡਾ ਧੰਨਵਾਦ, ਦਿਲੋਂ ਤੇ ਧੰਨਵਾਦ।
ਪੰਜਾਬੀ ਹੋਣ ਦਾ ਫਰਜ਼ ਨਿਭਾ ਰਹੇ ਆ ਜੀ।
ਠੀਕ ਹੈ ਵੀਰ, ਠੀਕ ਹੈ, ਧੰਨਵਾਦ।